ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਦੀ ਗੁਰਸੰਗਤ ਵੱਲੋਂ ਗੁਰੂ ਕਾ ਲੰਗਰ ਤਿਆਰ ਹੈ ਜੀ। ਜੋ ਨਗਰ ਕੀਰਤਨ ਆਪਣੇ ਨਗਰ pandori ਦੇ ਵਿੱਚੋਂ ਅੱਜ ਰਵਾਨਾ ਹੋਇਆ, ਉਸ ਦੇ ਵਾਸਤੇ ਲੰਗਰ, ਗੁਰੂ ਕਾ ਲੰਗਰ ਤਿਆਰ ਹੋ ਰਿਹਾ ਗੁਰੂ ਘਰ ਵਿਖੇ। ਸੋ ਸਾਰੀਆਂ ਸਤਿਕਾਰਯੋਗ ਸੰਗਤਾਂ ਦਾ, ਸਤਿਕਾਰਯੋਗ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ ਲਓ, ਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਸਤਿਕਾਰਯੋਗ ਬੀਬੀਆਂ ਸਵੇਰ ਦੀਆਂ ਲੱਗੀਆਂ ਮਿਹਨਤ ਕਰਨ ਵਿਚਾਰੀ ਸੇਵਾ ਕਰਦੀਆਂ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬੜਾ ਹੀ ਉਤਸ਼ਾਹ ਦੇ ਨਾਲ ਇਹ ਸੰਗਤਾਂ ਨਗਰ ਕੀਰਤਨ ਨੂੰ ਉਡੀਕ ਰਹੀਆਂ ਨੇ।
ਅੱਜ ਸੇਵਾ ਚੱਲਦੀ ਸੀ, ਅੱਜ ਨਹੀਂ ਆਏ।
ਤੇ ਹਾਂਜੀ, ਲਓ ਜੀ ਲਓ। ਅੰਦਰ ਹੀ ਲੈ ਜਾਓ ਜੀ, ਅੰਦਰ ਹੀ, ਅੰਦਰ ਹੀ, ਅੰਦਰ ਹੀ, ਅੰਦਰ ਜਾਊਗਾ। ਹਾਂ, ਉਧਰ ਨਹੀਂ ਕੱਢ ਲਾਂਗੇ।
ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ।
ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ।
ਦਿਨਸ ਰੈਨ ਹਰ ਕੀਰਤਨ ਗਾਏ। ਸ਼ਰਵਨ ਸੁਨੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ
ਸਾਰੇ ਘੁਮਾ ਦੇ।
ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਸਗਲੇ, ਦੂਖ ਰੋਗ ਸਗਲੇ। ਦਿਨਸ ਰੈਨ ਕੀਰਤਨ ਗਾਏ, ਦਿਨਸ ਰੈਨ ਕੀਰਤਨ ਗਾਏ। ਸੋ ਜਨ ਜਮ ਕੀ ਵਾਟ ਨ ਪਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਨ ਕੀਰਤਨ ਗਾਏ, ਦਿਨਸ ਰੈਨ ਕੀਰਤਨ ਗਾਏ, ਦਿਨਸ ਰੈਨ ਕੀਰਤਨ ਗਾਏ, ਦਿਨਸ ਰੈਨ ਕੀਰਤਨ ਗਾਏ।
ਸਾਧ ਸੰਗਤ ਜੀ, ਜਿੰਨਾ ਸਮਾਂ ਦਿੱਤਾ ਉਹ ਸਮਾਪਤ ਹੈ। ਸੋ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੱਤਰ ਸੌ ਅੱਠ ਨਗਰ ਕੀਰਤਨ ਦੀ ਜੋ ਰਵਾਨਗੀ ਹੋਈ ਸੀ, ਸਭ ਨੂੰ ਜਿੰਨੀ ਵੀ ਸੰਗਤ ਆ, ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਿਆਲੀ। ਕੌਣ? ਵਿਦਰੂ?
ਫੁੱਲ ਚਾਰਜ ਆ ਉਹ। ਵੀਡੀਓ ਨਾਲ ਨਾਲ ਲਾ ਕੇ ਰੱਖੀ।
ਹਾਂ।
ਉਹ ਜਦੋਂ ਨਾ ਵੀਡੀਓ ਬਣਾ ਕੇ ਹਟ ਜਾ ਕਰੇਗਾ, ਉਦੋਂ ਲਾਈ, ਨਹੀਂ ਬੈਟਰੀ ਉੱਤੇ ਚੱਕ।
ਉਹ ਦਿਖਾਏ ਜਾਣਗੇ। ਗੱਤਕਿਆਂ ਦਾ ਭਾਈ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਵੀ ਸੰਗਤ ਦੇ ਚਾਰੇ ਪਾਸੇ ਘੇਰਾ ਬੰਨ ਲਿਓ। ਝਾੜੂ ਵਾਲੇ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ, ਸੰਗਤ ਦੇ ਚਾਰੇ ਪਾਸੇ ਬੈਠ ਕੇ ਘੇਰਾ ਬੰਨ ਲਓ। ਸੰਗਤ ਨੂੰ ਦੇਖਣ ਦੇ ਵਿੱਚ ਦਿੱਕਤ ਵੀ ਨਾ ਆਵੇ, ਬੈਠ ਕੇ ਘੇਰਾ ਬੰਨ ਲਓ ਚਾਰੇ ਪਾਸੇ। ਥੋੜਾ ਅਖਾੜਾ ਖੁੱਲਾ ਰੱਖਿਓ ਤੇ ਥੋੜਾ ਘੇਰਾ ਬੰਨ ਲਓ ਸੰਗਤ ਦੇ ਚਾਰੇ ਪਾਸੇ, ਜਾਂ ਰੱਸੀ ਦਾ ਘੇਰਾ ਮਾਰ ਲਿਓ। ਲੱਭੇ।
ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ, ਦੁਖ ਰੋਗ ਮਨ ਸਗਲੇ ਲਥਾ। ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਦਿਨ ਰੈਣ ਹਰ ਕੀਰਤਨ ਗਾਏ, ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ।
ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਦਿਨ ਰੈਣ ਹਰ ਕੀਰਤਨ ਗਾਏ, ਦਿਨ ਰੈਣ ਹਰ ਕੀਰਤਨ ਗਾਈਐ। ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਦਿਨ ਰੈਣ ਹਰ ਕੀਰਤਨ ਗਾਏ, ਦਿਨ ਰੈਣ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ।
ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ।
ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨ ਰੈਣ ਹਰ ਕੀਰਤਨ ਗਾਈਐ। ਦਿਨ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨ ਰੈਣ ਹਰ ਕੀਰਤਨ ਗਾਇ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨ ਰੈਣ ਹਰ ਕੀਰਤਨ ਗਾਈਐ। ਦਿਨ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨ ਰੈਣ ਹਰ ਕੀਰਤਨ ਗਾਇ। ਦਿਨ ਰੈਣ ਹਰ ਕੀਰਤਨ ਗਾਇ। ਦਿਨ ਰੈਣ ਹਰ ਕੀਰਤਨ ਗਾਇ।
ਦਿਨਸ ਰੈਨ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ, ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ।